ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਨਜ਼ੀਰਾ ਬੇਗਮ, ਚੇਅਰਪਰਸਨ punjab ਮਹਿਲਾ ਵਿੰਗ। ਅੱਜ ਮੈਂ ਕਿਸੇ ਖਾਸ ਮਕਸਦ ਲਈ ਲਾਈਵ ਹੋਈ ਹਾਂ। ਮੈਨੂੰ ਤੁਹਾਡੇ ਸਹੀ ਕਮੈਂਟ ਤੇ ਸਹੀ ਜਵਾਬ ਮਿਲਣੇ ਚਾਹੀਦੇ। ਮੇਰੀ ਹੱਥ ਬੰਨ੍ਹ ਕੇ ਬਸ ਇਹੀ ਬੇਨਤੀ ਹੈ। ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਮੈਂ ਇੰਨੀ ਦੁਖੀ ਹੋਊਂਗੀ। ਮੇਰੀਆਂ ਪੋਸਟਾਂ, ਮੇਰੀਆਂ ਵੀਡੀਓ ਦੇਖ ਕੇ ਤੁਹਾਨੂੰ ਕਿਸੇ ਕਿਸੇ ਨੂੰ ਨਹੀਂ ਲੱਗਦਾ ਹੋਣਾ ਵੀ ਮੈਂ ਦਿਲ 'ਤੇ ਕਿੱਡਾ ਵੱਡਾ ਪੱਥਰ ਰੱਖ ਕੇ ਦੁਨੀਆ ਨੂੰ ਹੱਸ ਕੇ ਦਿਖਾਉਣੀ ਆ ਨਾ। ਤੇ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰਾ ਹਸਬੈਂਡ ਆ ਜਿਹੜਾ ਮੁਸਤਾਕ ਮੁਹੰਮਦ ਉਰਫ ਸਿੰਧੀ, ਇੰਨਾ ਟੌਰਚਰ ਪਰੇਸ਼ਾਨ ਕਰਦਾ, ਉਹਦੀ ਵਜ੍ਹਾ ਨੇ ਮੇਰਾ ਜੇਠ ਸ਼ੇਰ ਖਾਂ ਤੇ ਮੇਰੀ ਜਠਾਣੀ ਛਿੰਦਰ, ਉਹਨਾਂ ਦਾ ਬੇਟਾ ਸੁਲਤਾਨ ਮੁਹੰਮਦ ਤੇ ਉਹਨਾਂ ਦਾ ਛੋਟਾ ਬੇਟਾ ਅਨਵਰ, ਸਾਹਮਣੇ ਉਹਨਾਂ ਦਾ ਘਰ ਆ। ਨਾ ਤਾਂ ਸਾਨੂੰ ਹਿੱਸਾ ਦਿੱਤਾ, ਕੁਛ ਨਹੀਂ ਦਿੱਤਾ। ਸਾਡੇ ਜਿੰਨਾ ਵੀ ਸਾਡੇ ਘਰ ਦੇ ਵਿੱਚ ਕਲੇਸ਼, ਮੇਰੇ ਘਰ ਵਾਲੇ ਨੂੰ ਤਾਂ ਚੱਕ ਥੱਲ ਕੇ ਸਾਡੇ ਘਰੇ ਭੇਜਦੇ ਨੇ। ਉਹ ਮੇਰੇ ਬੱਚਿਆਂ ਨੂੰ, ਮੈਨੂੰ, ਸਾਨੂੰ ਬਹੁਤ ਜ਼ਿਆਦਾ ਟੌਰਚਰ ਕਰਦਾ। ਬਦ ਚੱਲਣ ਦੇ ਸਾਨੂੰ ਕਹਿੰਦਾ ਵੀ ਤੁਸੀਂ ਬਦ ਚੱਲਣੋ, ਤੁਸੀਂ ਆਏ ਹੋ। ਪਰ ਉਹ ਬੰਦਾ ਕੋਈ ਪ੍ਰੂਫ ਕਰੇ, ਨਾਲੇ ਇਹ ਕਰਨ, ਠੀਕ ਆ। ਤੇ ਇਹ ਕਹਿੰਦੇ ਨੇ ਮਾੜੀ ਆ, ਮੈਂ ਮਾੜੀ ਆ, ਮੇਰੇ ਬੱਚੇ ਮਾੜੇ ਨੇ। ਚੱਲ ਯਾਰ, ਅਸੀਂ ਆਪਣੇ ਘਰੇ ਮਾੜੇ ਆ, ਇਹਨਾਂ ਦਾ ਅਸੀਂ ਕੀ ਲੈ ਕੇ ਜਾਂਦੇ ਆ? ਉਹ ਮੇਰੇ ਘਰ ਵਾਲੇ ਨੂੰ ਕਿਉਂ ਚੱਕਦੇ ਆ? ਕਿਉਂ ਮਾੜਾ ਕਰ ਰਹੇ ਨੇ ਸਾਡੇ ਨਾਲ? ਅਸੀਂ ਇਹਨਾਂ ਨੂੰ ਕੋਈ ਮਾੜਾ ਚੰਗਾ ਕਹਿਣਾ, ਸਾਨੂੰ ਦੱਸਣ। ਤੇ ਮੈਂ ਥਾਣੇ 'ਚ ਵੀ ਬਹੁਤ ਵਾਰ ਦਰਖਾਸਤਾਂ ਦੇਤੀਆਂ, ਥਾਣੇ ਵਾਲੇ ਵੀ ਕੋਈ ਸੁਣਵਾਈ ਨਹੀਂ ਕਰਦੇ। ਲੋਕ ਕਹਿੰਦੇ ਨੇ ਲੀਡਰਾਂ ਦੀ ਚੱਲਦੀ ਆ। ਕੋਈ ਲੀਡਰਾਂ ਦੀ ਇੱਥੇ ਜਿੱਦਣ ਦੀ ਮਾਨ ਦੀ ਸਰਕਾਰ ਆਈ ਹੈ ਨਾ, ਉਦੋਂ ਦਾ ਕੋਈ ਕਿਸੇ ਨੂੰ ਕੋਈ ਨਹੀਂ ਪੁੱਛਦਾ, ਠੀਕ ਆ। ਆਹ ਦੇਖੋ, ਮੇਰੇ ਇੱਥੇ ਨਹੁੰ ਮਾਰ ਮਾਰ ਕੇ ਮੇਰੇ ਘਰ ਵਾਲੇ ਨੇ ਬੁਰਾ ਹਾਲ, ਬਹੁਤ ਕੁੱਟਾਂ ਮਾਰਾਂ ਨੇ, ਬੜੇ ਜ਼ਖਮ ਨੇ, ਬੜੀਆਂ ਵੀਡੀਓ ਨੇ ਉਹਦੀਆਂ ਮੇਰੇ ਕੋਲ, ਬਹੁਤ ਪ੍ਰੂਫ ਨੇ। ਬਸ ਉਹਦੀ ਵਜ੍ਹਾ ਹੈਗੇ ਨੇ ਮੇਰਾ ਜੇਠ ਸ਼ੇਰ ਖਾਂ, ਸ਼ਿੰਦਰ ਤੇ ਸੁਲਤਾਨ ਤੇ ਅਨਵਰ, ਚਾਰੇ ਨੇ। ਸਾਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ, ਮੇਰੇ ਬੇਟੇ ਇਮਰਾਨ ਨੂੰ, ਮਾਨੇ ਨੂੰ, ਮੇਰੀ ਬੇਟੀ ਰਵੀਨਾ ਨੂੰ, ਮੈਨੂੰ, ਤਾਂ ਜ਼ਿੰਮੇਵਾਰ ਸ਼ੇਰ ਖਾਂ, ਸ਼ਿੰਦਰ ਤੇ ਅਨਵਰ, ਸਾਨੀ, ਸੁਲਤਾਨ, ਇਹ ਚਾਰੇ ਜ਼ਿੰਮੇਵਾਰ ਨੇ ਸਾਡੀ ਮੌਤ ਦੇ। ਸਾਡੇ ਘਰ 'ਚ ਜਾਨੀ ਮਾਨੀ ਕੋਈ ਵੀ ਨੁਕਸਾਨ ਹੁੰਦਾ, ਮੇਰੇ ਘਰ ਵਾਲੇ ਨੂੰ ਇੰਨਾ ਚੱਕ ਚੱਕ ਕੇ ਤੋਰਦੇ ਨੇ, ਉਹ ਐਡਾ ਲਾਈ ਲੱਗ ਬੰਦਾ, ਇਹਨਾਂ ਦੇ ਮਗਰ ਲੱਗ ਲੱਗ ਸਾਨੂੰ ਟੌਰਚਰ ਕਰਦਾ। ਚਲੋ ਮੰਨ ਲਓ ਮੈਂ ਮਾੜੀ ਆ, ਹਨਾ, ਮੈਂ ਗਲਤ ਆ, ਮੇਰੀ ਬੇਟੀ ਨੂੰ ਤਾਂ ਨਾ ਬਦਨਾਮ ਕਰੇ। ਮੇਰੀ ਬੇਟੀ ਨੂੰ ਵੀ ਤੁਹਮਤਾਂ ਲਾਉਂਦਾ ਇਹ। ਕਿਹੜਾ ਕਹਾ ਲਊ ਬਈ? ਕੋਈ ਨਹੀਂ ਕਹਾਉਂਦਾ। ਹੱਥ ਜੋੜ ਕੇ ਬੇਨਤੀ ਆ, ਮੇਰੀ ਵੱਧ ਤੋਂ ਵੱਧ ਸਪੋਰਟ ਕਰੋ। ਮੈਂ ਆਪਣੇ ਘਰ ਵਾਲੇ ਤੋਂ ਬਹੁਤ ਜ਼ਿਆਦਾ ਦੁਖੀ ਹਾਂ। ਇਹਨੇ ਸਾਨੂੰ ਬਹੁਤ ਦੁਖੀ ਕੀਤਾ ਹੋਇਆ, ਇੰਨਾ ਤੰਗ। ਇੱਕ ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਵੀ ਸਾਡੇ ਘਰ ਦੇ ਵਿੱਚ ਇਹਨਾਂ ਨੇ ਲੜਾਈ ਪਾਈ ਹੋਈ ਆ। ਚਲੋ ਮੈਂ ਅੰਦਰੇ ਸਮੋਈ ਜਾਂਦੀ ਸੀ, ਹਨਾ। ਚਲੋ ਮੈਂ ਸਟੇਟਸਾਂ ਰਾਹੀਂ, ਵੀਡੀਓ ਰਾਹੀਂ ਵੀ ਲੋਕਾਂ ਨੂੰ ਦੱਸ ਰਹੀ ਸੀ ਵੀ ਸ਼ਾਇਦ ਲੋਕ ਸਮਝ ਸਕਣ, ਪਰ ਜਿੰਨਾ ਚਿਰ ਅਗਲੇ ਨੂੰ ਰੀਅਲਟੀ ਨਹੀਂ ਪਤਾ ਲੱਗਦੀ, ਅਗਲਾ ਤਾਂ ਪੋਸਟ ਵੀਡੀਓ ਸਮਝ ਕੇ ਉਹਨੂੰ ਲਾਈਕ ਕਰਕੇ ਪਰੇ ਹੋ ਜਾਂਦਾ।
ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਤੇ ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਬਣਦੀ ਕਾਰਵਾਈ ਨਾ ਤਾਂ police ਕਰਦੀ ਇਹਨਾਂ ਤੇ, ਕਿਉਂਕਿ ਤਾਂ ਪੈਸੇ ਵਾਲੇ ਨੇ, ਪੈਸਾ ਦੇ ਦਿੰਦੇ ਨੇ। ਅਸੀਂ ਇੰਨੇ ਵਾਲੇ ਹੈ ਨਹੀਂ। ਮੇਰੇ ਘਰ ਵਾਲਾ ਤਾਂ ਕਮਾਈ ਕਰਦਾ, ਮੇਰੇ ਜੇਠ ਨੂੰ ਹੀ ਕਮਾਈ ਫੜਾਉਂਦਾ, ਮੇਰੀ ਜਠਾਣੀ ਨੂੰ ਫੜਾਉਂਦਾ, ਸਾਡੇ ਲਈ ਕੁਛ ਨਹੀਂ ਕਰਦਾ। ਅਸੀਂ ਤਾਂ ਬਹੁਤ ਮਜਬੂਰ ਤੇ ਲਾਚਾਰ ਕੀਤੇ ਹੋਏ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਮੈਨੂੰ ਸਹੀ ਸੁਝਾਅ ਦੱਸੋ ਵੀ ਮੈਨੂੰ ਖੁਦ ਨਹੀਂ ਪਤਾ, ਕਿਉਂਕਿ ਮੈਂ ਰੋਜ਼ ਲੋਕਾਂ ਦੇ ਫੈਸਲੇ ਕਰਾਉਂਦੀ ਹਾਂ। ਅੱਜ ਮੇਰਾ ਆਪਣਾ ਅੜਿਆ ਪਿਆ, ਮੈਨੂੰ ਪਤਾ ਨਹੀਂ ਵੀ ਮੈਂ ਕੀ ਕਰਾਂ, ਕੀ ਕਰਨਾ, ਕੀ ਨਹੀਂ, ਮੈਨੂੰ ਕੁਛ ਨਹੀਂ ਪਤਾ ਲੱਗਦਾ। ਤੁਸੀਂ ਮੈਨੂੰ ਵੱਧ ਤੋਂ ਵੱਧ ਸੁਝਾਅ ਦਿਓ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਸੀ ਵੀ ਕੱਲ੍ਹ ਨੂੰ ਸਾਨੂੰ ਕੁਛ ਹੁੰਦਾ, ਸਾਡੀ ਜਾਨੀ ਮਾਨੀ ਨੁਕਸਾਨ ਸਾਡਾ ਹੁੰਦਾ, ਤਾਂ ਉਹ ਸਾਡੇ ਜਾਨੀ ਮਾਨੀ ਨੁਕਸਾਨ ਦੇ ਮੇਰੇ ਬੱਚੇ ਨੂੰ ਬਾਹਰ ਕੁਛ ਹੁੰਦਾ, ਸਾਨੂੰ ਘਰੇ ਕੁਛ ਹੁੰਦਾ, ਤਾਂ ਮੇਰੇ ਘਰ ਵਾਲਾ ਸ਼ਿੰਦੀ ਤੇ ਮੇਰਾ ਜੇਠ ਜਠਾਣੀ, ਉਹਨਾਂ ਦੇ ਦੋਨੇ ਮੁੰਡੇ ਇਹ ਜ਼ਿੰਮੇਵਾਰ ਨੇ।